ਧੰਨ Baba Shri Chand Ji. ਪਰਮਾਤਮਾ ਦੇ ਨਾਮ ਅਤੇ science ਦੀ ਰਚਨਾ ਵਿੱਚ ਬਹੁਤ ਫਰਕ ਹੈ। science ਦੁਨੀਆ ਦੇ ਬਾਰੇ ਦੱਸਦੀ ਹੈ ਅਤੇ ਪਰਮਾਤਮਾ ਦਾ ਨਾਮ ਅਧਿਆਤਮਿਕ ਸ਼ਕਤੀ ਦੇ ਬਾਰੇ ਦੱਸਦਾ ਹੈ। ਉਸੇ ਤਰ੍ਹਾਂ ਇੱਕ ਛੋਟੀ ਜਿਹੀ ਕਥਾ। ਇੱਕ ਪਿੰਡ ਵਿੱਚ ਬਹੁਤ ਵੱਡਾ ਖੂਹ ਸੀ ਅਤੇ ਉਸ ਵਿੱਚੋਂ ਬਹੁਤ ਪਾਣੀ ਨਿਕਲਦਾ ਹੁੰਦਾ ਸੀ। ਉਸ ਵਿੱਚ ਇੱਕ ਖਾਸ ਨਾਮ ਲੈਣ ਦੇ ਨਾਲ ਬਹੁਤ ਪਾਣੀ ਨਿਕਲਦਾ ਸੀ। ਬਹੁਤ ਦੂਰੋਂ ਦੂਰੋਂ ਲੋਕ ਉੱਥੋਂ ਪਾਣੀ ਲੈਣ ਵਾਸਤੇ ਆਉਂਦੇ। ਹੌਲੀ ਹੌਲੀ science ਦਾ ਵਿਕਾਸ ਹੋਇਆ। ਲੋਕਾਂ ਨੇ ਨਲਕੇ ਅਤੇ ਟਿਊਬਵੈੱਲ ਲਗਾ ਲਏ। ਹੁਣ ਕੋਈ ਵੀ ਉੱਥੇ ਪਾਣੀ ਲੈਣ ਵਾਸਤੇ ਨਾ ਆਉਂਦਾ। ਹੁਣ ਲੋਕ ਆਪਣੇ ਟਿਊਬਵੈੱਲਾਂ ਨਾਲ ਅਤੇ ਨਲਕਿਆਂ ਦੇ ਨਾਲ ਹੀ ਆਪਣਾ ਪਾਣੀ ਦਾ ਕੰਮ ਪੂਰਾ ਕਰਦੇ ਅਤੇ ਟਿਊਬਵੈੱਲ ਦੇ ਨਾਲ ਹੀ ਖੇਤਾਂ ਨੂੰ ਪਾਣੀ ਲਗਾ ਲੈਂਦੇ। ਹੁਣ ਉਸ ਖੂਹ ਦੇ ਕੋਲ ਕੋਈ ਵੀ ਨਾ ਆਉਂਦਾ। ਹੌਲੀ ਹੌਲੀ ਧਰਤੀ ਦੇ ਪਾਣੀ ਦਾ ਲੈਵਲ ਘਟ ਗਿਆ। ਜਦੋਂ ਧਰਤੀ ਦਾ ਪਾਣੀ ਘਟ ਗਿਆ ਤਾਂ ਫਿਰ ਲੋਕਾਂ ਨੂੰ ਉਸ ਖੂਹ ਦਾ ਚੇਤਾ ਆਇਆ। ਲੋਕਾਂ ਨੇ ਫਿਰ ਉਸੇ ਖੂਹ ਦੇ ਉੱਤੇ ਆਣ ਕੇ ਉਹੀ ਸ਼ਬਦ ਉਚਾਰਿਆ। ਉਸ ਸ਼ਬਦ ਦੇ ਬੋਲਣ ਦੇ ਨਾਲ ਬਹੁਤ ਸਾਰਾ ਪਾਣੀ ਉਤਪੰਨ ਹੋਇਆ ਅਤੇ ਲੋਕਾਂ ਦੀਆਂ ਪੈਲੀਆਂ ਨੂੰ ਬਹੁਤ ਪਾਣੀ ਲੱਗਾ। ਇਹ ਦੇਖ ਕੇ ਸਾਇੰਟਿਸਟ ਬਹੁਤ ਹੈਰਾਨ ਹੋਏ। ਉਹਨਾਂ ਨੇ ਲੋਕਾਂ ਨਾਲ ਸਲਾਹ ਕੀਤੀ ਕਿ ਇਸ ਖੂਹ ਦੇ ਥੱਲੇ ਬਹੁਤ ਪਾਣੀ ਹੋ ਸਕਦਾ ਹੈ, ਕਿਉਂ ਨਾ ਖੂਹ ਹੀ ਪੁੱਟ ਦਿੱਤਾ ਜਾਵੇ। ਸਾਇੰਟਿਸਟਾਂ ਨੇ ਉਹ ਖੂਹ ਪੁੱਟ ਦਿੱਤਾ, ਪਰ ਥੱਲੋਂ ਕੁਝ ਵੀ ਨਹੀਂ ਨਿਕਲਿਆ। ਖੂਹ ਪੁੱਟਣ ਤੋਂ ਬਾਅਦ ਲੋਕ ਬਹੁਤ ਪਰੇਸ਼ਾਨ ਸਨ, ਕਿਉਂਕਿ ਉਹ ਖੂਹ ਉਹਨਾਂ ਦੀ ਆਸ ਦਾ ਕੇਂਦਰ ਸੀ ਅਤੇ ਪਾਣੀ ਦੇ ਵਿਕਾਸ ਅਤੇ ਪਾਣੀ ਦੇ ਨਾਲ ਉਹਨਾਂ ਦੀਆਂ ਫਸਲਾਂ ਚੱਲਦੀਆਂ ਸਨ ਉਸ ਖੂਹ ਦੀ ਸਹਾਇਤਾ ਦੇ ਨਾਲ। ਪਰ science ਨੇ ਉਸ ਖੂਹ ਨੂੰ ਬਰਬਾਦ ਕਰ ਦਿੱਤਾ। ਹੁਣ ਮੰਤਰ ਬੋਲਣ ਦੇ ਨਾਲ ਵੀ ਪਾਣੀ ਨਾ ਨਿਕਲਦਾ, ਕਿਉਂਕਿ ਸਾਇੰਟਿਸਟਾਂ ਨੇ ਉਹ ਖੂਹ ਬਰਬਾਦ ਕਰ ਦਿੱਤਾ ਸੀ। ਹੁਣ ਮੰਤਰ ਵੀ ਨਾ ਚੱਲਦੇ। ਲੋਕਾਂ ਨੂੰ ਇਹ ਹੀ ਸਿੱਖਿਆ ਮਿਲੀ ਕਿ ਪਰਮਾਤਮਾ ਦਾ ਨਾਮ ਹੀ ਸਰਵ ਉੱਚ ਹੈ। science ਤਾਂ ਬਸ ਗੈਸ ਕਰ ਸਕਦੀ ਹੈ। ਸਭ ਕੁਝ ਕਰਨ ਵਾਲੇ ਤਾਂ ਪਰਮਾਤਮਾ ਹਨ। ਪਰਮਾਤਮਾ ਦੇ ਮੰਤਰ ਵਿੱਚ ਉਹ ਸ਼ਕਤੀ ਹੈ ਜੋ science ਵੀ ਸਾਬਤ ਨਹੀਂ ਕਰ ਸਕਦੀ। ਪਰਮਾਤਮਾ ਦਾ ਨਾਮ ਹੀ ਹੈ ਜੋ science ਨੂੰ ਰਸਤਾ ਦੱਸਦਾ ਹੈ ਅਤੇ science ਹੀ ਪਰਮਾਤਮਾ ਨੂੰ ਫੋਲੋ ਕਰਦੀ ਹੈ। ਪਰਮਾਤਮਾ ਦੇ ਅੱਗੇ science ਕੁਝ ਵੀ ਨਹੀਂ। science ਕੋਈ ਚੀਜ਼ ਖੋਜ ਕਰ ਸਕਦੀ ਹੈ, ਪਰ ਕੁਝ ਵੀ ਪੈਦਾ ਨਹੀਂ ਕਰ ਸਕਦੀ। ਨਾ science ਨਸ਼ਟ ਕਰ ਸਕਦੀ ਹੈ, ਨਾ ਪੈਦਾ ਕਰ ਸਕਦੀ ਹੈ। ਪੈਦਾ ਕਰਨ ਵਾਲੇ ਪਰਮਾਤਮਾ ਹਨ ਅਤੇ ਨਸ਼ਟ ਕਰਨ ਵਾਲੇ ਵੀ ਪਰਮਾਤਮਾ ਹੀ ਹਨ। ਪਰਮਾਤਮਾ ਹੀ ਹਨ ਜੋ ਇਨਸਾਨ ਦੀ ਸੁਣਦੇ ਹਨ ਅਤੇ ਪਰਮਾਤਮਾ ਹੀ ਹਨ ਜੋ ਇੱਛਾ ਪੂਰੀ ਕਰਦੇ ਹਨ ਅਤੇ ਕੁਝ ਵੀ ਪੈਦਾ ਕਰ ਸਕਦੇ ਹਨ। ਧੰਨ Baba Shri Chand Ji ਮਹਾਰਾਜ।